ਪ੍ਰਤਾਪ ਸਿੰਘ ਜੀ ਕੀ ਘਟਨਾ ਕਰਮ ਆਪ ਰਿਆ ਜੀ ਘਟਨਾ ਕਰਮ ਜੀ ਰਾਤੀ 8:30 ਵਜੇ ਮਤਲਬ ਦੋ ਬੰਦੇ ਆਏ ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਨੂੰ ਮਾਰਤਾ ਜੀ ਗਲ ਘੁੱਟ ਕੇ ਹਾਂ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ ਕੀ ਦੱਸਿਆ ਗਿਆ ਕਿ ਡੈਡੀ ਨੂੰ ਦੋ ਬੰਦੇ ਆਏ ਨੇ ਮਾਰਤਾ ਗਲ ਘੁੱਟ ਕੇ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਪਿਆ ਸ਼ੱਕ ਪਿਆ ਜੀ ਮਤਲਬ ਕਿਉਂਕਿ ਸਾਡੀ ਭੈਣ ਨੇ ਮਤਲਬ ਉਹਨਾਂ ਨੂੰ ਛਡਾਇਆ ਨਹੀਂ ਜੀ ਮਤਲਬ ਮਤਲਬ ਉਨਾ ਨਾ ਮਤਲਬ ਉਹ ਛਡਾਇਆ ਨਹੀਂ ਗੁੱਡੀ ਆਦੀ ਆਂਦੀ ਰਹੀ ਕਿ ਮਤਲਬ ਡੈਡੀ ਨੂੰ ਮਾਰਨ ਡਿਆ ਤੇ ਉਹਨੇ ਗੁੱਡੀ ਨੂੰ ਉਹਨੇ ਅੱਗੇ ਜਾਣਤਾ ਹਾਂਜੀ ਬੰਦੇ ਬਾਅਦ ਚ ਕੈਮਰਾ ਚ ਨਿਕਲੇ ਤਾਂ ਉਹਨਾਂ ਦੀ ਪਛਾਣਾਂ ਨੂੰ ਆ ਗਈ ਬੰਦੇ ਕਿੱਥੋਂ ਫੜੇ ਕੋਈ ਸੀ ਇਹ ਫਿਰੋਜ਼ਪੁਰੋਂ ਫੜੇ ਜੀ ਬਲੇ ਚੋਂ ਭੱਜ ਚੁਕੇ ਸੀ ਹਾਂਜੀ ਟ੍ਰੇਨ ਤੇ ਚਲ ਗਏ ਜੀ ਬਾਅਦ ਚ ਕੀ ਉਮੀਦ ਰਹਾ ਦੇ ਜਿਹੜਾ ਕਿ ਇਨੀ ਜਲਦੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਇਹ ਜੀ ਇਹਨਾਂ ਮਤਲਬ ਇਹਨਾਂ ਦੀ ਬਹੁਤ ਵਧੀਆ ਗੱਲ ਹੈ ਉਸੇ ਵੇਲੇ ਨਾ ਨਾਲ ਸਾਡੇ ਚੱਲੇ 6-7 ਪੁਲਿਸ ਮੁਲਾਜ਼ਮ ਸਾਡੇ ਨਾਲ ਗਏ ਜੀ ਐਸ ਐਚ ਓ ਬਿਆਸ ਹੀ ਨਾਲ ਜੀ ਇਨਾਂ ਨੇ ਨੰਬਰ ਤੇ ਉਹਦੇ ਟ੍ਰੇਸ ਕਰਕੇ ਤੇ ਉਹਨਾਂ ਨੂੰ ਫੜ ਲਿਆ। ਮਤਲਬ ਉਮੀਦ ਰੱਖਦੇ ਆ ਪੁਲਿਸ ਤੋਂ ਹਾਂਜੀ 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 ਬਹੁਤ ਕਾਇ ਆਈ ਉਹਨਾਂ ਨੂੰ ਬੰਦਾ ਬਿਲਕੁਲ ਸਹੀ ਜਿਹੜਾ ਮਾਰਿਆ ਗਿਆ ਜੀ। ਕਿੰਨੀਆਂ ਨੌਕਰੀਆਂ ਦੱਸ ਰਹੇ ਕਿ ਹਾਂਜੀ ਦੂਜੀ ਨੌਕਰੀ ਕਰਨ ਰਿਹਾ ਹੈ ਜੀ। ਫਰਵਿਲ ਕੇ ਰਿਟਾਇਰਮੈਂਟ ਹੀ। ਮਤਲਬ ਕਾਫੀ ਉਸਦੇ ਵੀ ਵੱਡੀ ਉਮਰ ਸੀ। ਹਾਂਜੀ 42-43 ਸਾਲੀ। ਕੱਲ ਦੇਰ ਰਾਤ ਮੁਖਵਸਾ थाना ਬਿਆਸ ਨੂੰ ਸਰਦਾਰ ਪ੍ਰੇਮ ਸਿੰਘ ਪੁੱਤਰ ਸਰਦਾਰ ਕਰਮ ਸਿੰਘ ਵਾਸੀ ਬਾਲੀਆ ਮਾਂਝਪੁਰ ਨੇ ਇੱਕ ਬਿਆਨ ਤਹਿਰੀਰ ਕਰਾਇਆ। ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰ ਅਤੇ ਦੋ ਸਹਿ ਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬਾ ਕਾਲਾ ਸਾਹਿਬ ਵਿਖੇ ਉਹਨਾਂ ਦੇ بیٹے ਦੇ ਘਰ ਹੀ ਕਰ ਦਿੱਤਾ ਸੀਗਾ ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤੁਰੰਤ ਐਕਸ਼ਨ ਕਰਦੇ ਹੋਏ ਮਾਨਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਜਿਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਰਦਾਰ ਚਰਨਜੀਤ ਸਿੰਘ ਸੋਹਲ ਆਈਪੀਐਸ ਐਸਐਸਪੀ ਸਾਹਿਬ ਅੰਮ੍ਰਿਤਸਰ ਵਿਖਾਤੀ ਜੀ ਦੇ ਆ ਗਾਈਡਲਾਈਨਸ ਦੇ ਮੁਤਾਬਕ ਕੰਮ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਇਸ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮਕਦਮਾ ਦੇ ਤਿੰਨਾਂ ਦੋਸ਼ੀਆਂ ਨੂੰ ਹੀ ਥੋੜੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਜ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤਾਪ ਸਿੰਘ ਜੀ ਕੀ ਘਟਨਾ ਕਰਮ ਆਪ ਰਿਆ ਜੀ ਘਟਨਾ ਕਰਮ ਜੀ ਰਾਤੀ 8:30 ਵਜੇ ਮਤਲਬ ਦੋ ਬੰਦੇ ਆਏ ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਨੂੰ ਮਾਰਤਾ ਜੀ ਗਲ ਘੁੱਟ ਕੇ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਾ ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ ਕੀ ਦੱਸਿਆ ਗਿਆ ਕਿ ਡੈਡੀ ਨੂੰ ਦੋ ਬੰਦੇ ਆਇਆ ਨਾ